ਸਮਰਾਲਾ ਦੇ ਨਜ਼ਦੀਕ ਘੁਲਾਲ ਟੋਲ ਪਲਾਜ਼ਾ ਤੇ ਸਵੇਰੇ ਸੰਘਣੀ ਧੁੰਦ ਦੇ ਵਿੱਚ ਇੱਕ ਸੜਕ ਹਾਦਸਾ ਹੋ ਗਿਆ, ਜਿਸ ਵਿੱਚ ਦੋ ਗੱਡੀਆਂ ਹਾਦਸੇ ਦਾ ਸ਼ਿਕਾਰ ਹੋ ਗਈਆਂ ਅਤੇ ਇਸ ਹਾਦਸੇ ਵਿੱਚ ਚਾਰ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋਏ। ਜ਼ਖਮੀਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਅੱਜ ਸਵੇਰੇ ਸੰਘਣੀ ਧੁੰਦ 'ਚ ਚੰਡੀਗੜ੍ਹ ਤੋਂ ਆ ਰਹੀ ਦੋ ਗੱਡੀਆਂ, ਦੋਨੋਂ ਗੱਡੀਆਂ ਵਿੱਚ ਚਾਰ-ਚਾਰ ਵਿਅਕਤੀ ਸਵਾਰ ਸਨ।
आज एक्सीडेंट हुआ, कहाँ पर एक्सीडेंट हुआ?
सर, यहाँ टोल प्लाजा के पास हुआ जी।
अच्छा।
हाँ जी।
कहाँ से कहाँ जा रहे थे?
चंडीगढ़ से जी लुधियाना जा रहे थे हम।
लुधियाना जा कितने बजे हादसा हुआ?
हाँ जी। ये करीब जल्दी एक घंटे पहले हुआ जी। हाँ जी।
और आपके साथ कितनी सवारी थी?
सर, हम छः सात बंदे थे जी।
सब परिवार वाली हैं?
नहीं।
अलग?
कंपनी, हाँ जी।
कंपनी।
कंपनी की तरफ से थी।
क्या लगता है, किसकी गलती थी?
सर, ये कोहरा कुछ ज़्यादा है, टोल प्लाजा पे बैरिकेड्स पूरे लगे हुए थे। सिर्फ एक लाइन खुली हुई थी जी।
अच्छा।
ਇਹ ਕਿਸ ਤਰ੍ਹਾਂ ਹੋਇਆ?
ਹਾਂ, ਟੋਲ ਪਲਾਜ਼ਾ ਵਾਲਿਆਂ ਨੇ ਸਾਰੀਆਂ ਲਾਈਨਾਂ ਬੰਦ ਕਰ ਰੱਖੀਆਂ ਸੀਗੀਆਂ, ਇੱਕ ਲਾਈਨ ਚਲਾ ਰੱਖੀ ਸੀ। ਨਾ ਉੱਥੇ ਕੋਈ ਸਾਈਨ ਬੋਰਡ ਲੱਗਿਆ, ਨਾ ਬੈਰੀਕੇਡ ਲੱਗਿਆ, ਨਾ ਉਹਨਾਂ ਤੇ ਰਿਫਲੈਕਟਰ ਲੱਗੇ ਹੋਏ ਆ। ਆਪਣੇ ਨੂੰ ਪ੍ਰਸ਼ਾਸਨ ਵੱਲੋਂ ਵੀ ਹਦਾਇਤ ਹੈ ਵੀ ਰਿਫਲੈਕਟਰ ਲਾਉਣੇ ਜ਼ਰੂਰੀ ਆ, ਉਹਨਾਂ ਤੇ ਕੋਈ ਰਿਫਲੈਕਟਰ ਨਹੀਂ ਲੱਗੇ ਹੋਏ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਚੰਡੀਗੜ੍ਹੋਂ ਲੁਧਿਆਣੇ ਜਾ ਰਹੇ।
ਠੀਕ ਆ, ਕਿੰਨੇ ਕੁ ਵਜੇ ਦੀ ਜਿਹੜੀ ਇਹ ਘਟਨਾ ਹੈ?
ਇਹ ਸਵੇਰੇ 8 ਕੁ ਵਜੇ ਦੀ ਗੱਲ ਹੈ।
ਕਿ ਜਿਹੜੀ